ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕਰਕੇ ਦਰਬਾਰ ਸਾਹਿਬ ਦੀ, sri akal takht sahib ਦੀ ਰਾਖੀ ਕੀਤੀ ਹੈ। ਤੇ ਬਹੁਤ ਸਾਰੇ ਲੋਕ 40 ਸਾਲਾਂ ਦੇ ਵਿੱਚ ਪੈਦਾ ਹੋਏ, ਉਹ ਲੋਕ ਨੇ ਜਿਨ੍ਹਾਂ ਨੇ ਇਸ ਵਰਤਾਰੇ ਨੂੰ ਵੇਖਿਆ ਵੀ ਨਹੀਂ, ਸੰਤ ਜਰਨੈਲ ਸਿੰਘ ਦੇ ਦਰਸ਼ਨ ਵੀ ਨਹੀਂ ਕੀਤੇ, ਭਾਈ ਅਮਰੀਕ ਸਿੰਘ ਉਹਨਾਂ ਨੂੰ ਵੇਖਿਆ ਵੀ ਨਹੀਂ। ਉਹ ਵੱਡੀਆਂ ਛਾਲਾਂ ਮਾਰ ਕੇ ਤੇ ਇਹ ਸਾਬਤ ਕਰਨਾ ਚਾਹੁੰਦੇ ਕਿ ਸਾਡੇ ਨਾਲੋਂ ਵੱਡਾ ਸਿੱਖ ਕੋਈ ਨਹੀਂ। ਤੇ ਮੈਂ ਸਮਝਦਾ ਕਿ ਅਜਿਹੇ ਵਰਤਾਰੇ ਅੱਜ ਆਪਸੀ ਉਲਝਣਾ ਕਰਨੀ, ਸਾਨੂੰ ਲੜਾਇਆ ਜਾ ਰਿਹਾ ਤੇ ਅਸੀਂ ਲੜ ਰਹੇ ਹਾਂ ਬੜੀ ਸ਼ਾਨ ਦੇ ਨਾਲ। ਅਸੀਂ ਸਮਝਦੇ ਹਾਂ ਕਿ ਅਜਿਹੇ ਵਰਤਾਰੇ ਨਾਲ ਕੌਮ ਦਾ ਹੋਰ ਨੁਕਸਾਨ ਹੋ ਸਕਦਾ। ਨਾ ਤਾਂ ਉਹਦੇ ਵਿੱਚ ਟਕਸਾਲ ਦਾ ਭਲਾ ਹੈ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਲਾ ਹੈ, ਨਾ ਸਿੱਖ ਕੌਮ ਦਾ ਭਲਾ ਹੈ। ਤੇ ਕੰਮ ਉਹ ਕਰਨਾ ਚਾਹੀਦਾ। ਪਹਿਲੋਂ ਤਾਂ ਅਸੀਂ ਗੜਗੱਜ ਸਾਹਿਬ ਨੂੰ ਲਾਇਆ, ਫੇਰ ਲਾਇਆ ਐਗਜ਼ੈਕਟਿਵ ਨੇ ਹੈ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਉਹਦੀ ਵਿਰੋਧਤਾ ਕਰ ਰਹੇ ਨੇ। ਤੇ ਮੈਨੂੰ ਸਮਝ ਨਹੀਂ ਆਈ ਕਿ ਇਹ ਵਰਤਾਰਾ ਕਿਉਂ ਵਰਤਿਆ ਜਾ ਰਿਹਾ ਹੈ, ਕਿਹੜੀਆਂ ਵੱਡੀਆਂ ਤਾਕਤਾਂ ਨੇ ਜਿਹੜੀਆਂ ਇਸ ਸਿੱਖਾਂ ਨੂੰ ਇਸ ਪਾਸੇ ਲੜਾ ਕੇ ਸਿੱਖਾਂ ਦੇ ਸ਼ਹੀਦਾਂ ਦੇ ਦਿਨ ਨੂੰ ਖਰਾਬ ਕਰ ਰਹੀਆਂ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਜਿਹੇ ਦਿਨਾਂ ਦੇ ਉੱਤੇ ਨਹੀਂ, ਤੁਸੀਂ ਸਿਰ ਜੋੜ ਕੇ ਬੈਠੋ ਤੇ ਫਿਰ ਇਹਦੇ ਬਾਰੇ ਚੰਗੇ ਮੰਦੇ ਦਾ ਨਿਤਾਰਾ ਕਰੋ ਕਿਤੇ ਬੈਠ ਕੇ, ਤੇ ਕਿੰਨਾ ਲੋਕਾਂ ਨੇ ਕੌਮ ਦਾ ਕੰਮ ਕੀਤਾ, ਕਿੰਨਾ ਨੇ ਨਹੀਂ ਕੀਤਾ। ਜਿਨ੍ਹਾਂ ਨੇ ਕੰਮ ਕੀਤਾ ਆਪਣੇ ਘਰਾਂ 'ਚ ਬਹਿ ਗਏ, ਤੇ ਜਿਨ੍ਹਾਂ ਨੇ ਕੀਤਾ ਕੁਝ ਨਹੀਂ ਉਹ ਲੁੱਟੀ ਵੀ ਜਾਂਦੇ ਆ ਤੇ ਲੋਕਾਂ ਨੂੰ ਲੜਾਈ ਵੀ ਜਾਂਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਰਪਾ ਕਰੋ, ਇਹਨਾਂ ਦਿਨਾਂ ਦੇ ਉੱਤੇ, ਸ਼ਹੀਦਾਂ ਦੇ ਦਿਨਾਂ ਦੇ ਉੱਤੇ ਇਹ ਵਰਤਾਰੇ ਨਾ ਵਰਤਾਓ, ਕਿਉਂਕਿ ਤੁਹਾਡੀ ਤਾਕਤ ਜਿਹੜੀ ਆ, ਤਾਕਤ ਫੇਰੂ ਫੇਰੂ ਹੋ ਰਹੀ ਹੈ ਤੇ ਜੋ ਹਿੰਦੁਸਤਾਨ ਦੇ ਹਾਕਮ ਚਾਹੁੰਦੇ ਨੇ ਉਹ ਤੁਸੀਂ ਕਰ ਰਹੇ ਹੋ। ਮੈਂ ਇਹਨਾਂ ਨੂੰ ਇਹ ਬੇਨਤੀ ਕਰ ਸਕਦਾ, ਹੋਰ ਕੁਝ ਨਹੀਂ ਕਹਿ ਸਕਦਾ।
ਜੇ ਦੇਖਿਆ ਜਾਵੇ ਤਾਂ ਇੱਕੋ ਟੌਪਿਕ ਚੱਲ ਰਿਹਾ ਮਰਿਆਦਾ। ਉਸ ਨੂੰ ਕਹਿ ਰਹੇ ਨੇ ਵੀ ਤੁਸੀਂ ਮਰਿਆਦਾ ਦੇ ਵਿੱਚ ਜਥੇਦਾਰ ਇਸ ਪਾਲੀ, ਦੂਜੇ ਪਾਸੇ ਕਿਹਾ ਵੀ ਤੁਸੀਂ ਮਰਿਆਦਾ ਧਿਆਨ ਰੱਖਿਆ, ਤੁਸੀਂ ਜਾ ਕੇ ਇਸ਼ਨਾਨ ਪਾਣੀ ਕਰਕੇ ਆਏ ਹੋ ਔਰ ਇਸ ਤਰ੍ਹਾਂ ਦੇ ਮੇਲੇ ਵਿੱਚ ਜਾਂਦੇ ਰਹੇ ਹੋ। ਇਸ ਮਰਿਆਦਾ ਆਖਰ ਨੂੰ ਜਿਹੜੀ ਮਰਿਆਦਾ ਹੈ ਉਹ ਕਿਸ ਵੱਲੋਂ ਨਿਭਾਈ ਜਾ ਰਹੀ ਹੈ?
ਮਰਜ਼ਾਦਾ ਜਿਹੜੀ ਹੈ ਜੀ, ਮਰਜ਼ਾਦਾ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ ਬਣਾਈ ਹੋਈ ਹੈ, ਨਾ ਕਿ ਇਹਨਾਂ ਦੀ ਕਿਸੇ ਦੀ। ਸਿੱਖਾਂ ਦੀ ਮਰਜ਼ਾਦਾ ਦਸਵੇਂ ਪਾਤਸ਼ਾਹ ਨੇ ਦਿੱਤੀ ਹੈ। ਦਸਵੇਂ ਪਾਤਸ਼ਾਹ ਨੇ ਜੇ ਇਹ ਇਹਨਾਂ 'ਚ ਗਿਰਾਵਟ ਆ ਗਈ, ਜਦੋਂ ਆਪਣੇ 'ਚ ਗਿਰਾਵਟ ਆ ਗਈ, ਕੋਈ ਉਹਨੂੰ ਮੰਨਣ ਵਾਲਾ, ਕੋਈ ਨਾ ਨਾ ਕਰਨ ਵਾਲਾ। ਮੈਂ ਸਮਝਦਾ ਕਿ ਇਹਨਾਂ ਸਾਰਿਆਂ ਨੂੰ ਮਰਜ਼ਾਦਾ ਦਾ ਪਾਠ ਆਪ ਪੜ੍ਹ ਲੈਣਾ ਚਾਹੀਦਾ ਪਹਿਲੋਂ, ਤਾਂ ਹੀ ਇਹ ਜਾ ਕੇ ਕਿਸੇ ਨੂੰ ਮਰਜ਼ਾਦਾ ਸਮਝਾ ਸਕਦੇ। ਮੈਂ ਸਮਝਦਾ ਕਿ ਅੱਜ ਦਾ ਜਿਹੜਾ ਦਿਨ ਆ, ਇਹ ਤਾਂ ਹੈ ਸ਼ਹੀਦਾਂ ਦੇ ਨਾਮ ਤੇ ਦਿਨ। ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਆਪਣੀ ਜਾਨ ਨਿਛਾਵਰ ਕਰਕੇ ਦਰਬਾਰ ਸਾਹਿਬ ਦੀ, sri akal takht sahib ਦੀ ਰਾਖੀ ਕੀਤੀ ਹੈ। ਤੇ ਬਹੁਤ ਸਾਰੇ ਲੋਕ 40 ਸਾਲਾਂ ਦੇ ਵਿੱਚ ਪੈਦਾ ਹੋਏ, ਉਹ ਲੋਕ ਨੇ ਜਿਨ੍ਹਾਂ ਨੇ ਇਸ ਵਰਤਾਰੇ ਨੂੰ ਵੇਖਿਆ ਵੀ ਨਹੀਂ, ਸੰਤ ਜਰਨੈਲ ਸਿੰਘ ਦੇ ਦਰਸ਼ਨ ਵੀ ਨਹੀਂ ਕੀਤੇ, ਭਾਈ ਅਮਰੀਕ ਸਿੰਘ ਉਹਨਾਂ ਨੂੰ ਵੇਖਿਆ ਵੀ ਨਹੀਂ। ਉਹ ਵੱਡੀਆਂ ਛਾਲਾਂ ਮਾਰ ਕੇ ਤੇ ਇਹ ਸਾਬਤ ਕਰਨਾ ਚਾਹੁੰਦੇ ਕਿ ਸਾਡੇ ਨਾਲੋਂ ਵੱਡਾ ਸਿੱਖ ਕੋਈ ਨਹੀਂ। ਤੇ ਮੈਂ ਸਮਝਦਾ ਕਿ ਅਜਿਹੇ ਵਰਤਾਰੇ ਅੱਜ ਆਪਸੀ ਉਲਝਣਾ ਕਰਨੀ, ਸਾਨੂੰ ਲੜਾਇਆ ਜਾ ਰਿਹਾ ਤੇ ਅਸੀਂ ਲੜ ਰਹੇ ਹਾਂ ਬੜੀ ਸ਼ਾਨ ਦੇ ਨਾਲ। ਅਸੀਂ ਸਮਝਦੇ ਹਾਂ ਕਿ ਅਜਿਹੇ ਵਰਤਾਰੇ ਨਾਲ ਕੌਮ ਦਾ ਹੋਰ ਨੁਕਸਾਨ ਹੋ ਸਕਦਾ। ਨਾ ਤਾਂ ਉਹਦੇ ਵਿੱਚ ਟਕਸਾਲ ਦਾ ਭਲਾ ਹੈ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਲਾ ਹੈ, ਨਾ ਸਿੱਖ ਕੌਮ ਦਾ ਭਲਾ ਹੈ। ਤੇ ਕੰਮ ਉਹ ਕਰਨਾ ਚਾਹੀਦਾ। ਪਹਿਲੋਂ ਤਾਂ ਅਸੀਂ ਗੜਗੱਜ ਸਾਹਿਬ ਨੂੰ ਲਾਇਆ, ਫੇਰ ਲਾਇਆ ਐਗਜ਼ੈਕਟਿਵ ਨੇ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਉਹਦੀ ਵਿਰੋਧਤਾ ਕਰ ਰਹੇ ਨੇ ਤੇ ਮੈਨੂੰ ਸਮਝ ਨਹੀਂ ਆਈ ਕਿ ਇਹ ਵਰਤਾਰਾ ਕਿਉਂ ਵਰਤਿਆ ਜਾ ਰਿਹਾ ਹੈ। ਕਿਹੜੀਆਂ ਵੱਡੀਆਂ ਤਾਕਤਾਂ ਨੇ ਜਿਹੜੀਆਂ ਇਸ ਸਿੱਖਾਂ ਨੂੰ ਇਸ ਪਾਸੇ ਲੜਾ ਕੇ ਸਿੱਖਾਂ ਦੇ ਸ਼ਹੀਦਾਂ ਦੇ ਦਿਨ ਨੂੰ ਖਰਾਬ ਕਰ ਰਹੀਆਂ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਜਿਹੇ ਦਿਨਾਂ ਦੇ ਉੱਤੇ ਨਹੀਂ, ਤੁਸੀਂ ਸਿਰ ਜੋੜ ਕੇ ਬੈਠੋ ਤੇ ਫਿਰ ਇਹਦੇ ਬਾਰੇ ਚੰਗੇ ਮੰਦੇ ਦਾ ਨਿਤਾਰਾ ਕਰੋ ਕਿਤੇ ਬੈਠ ਕੇ, ਤੇ ਕਿੰਨਾ ਲੋਕਾਂ ਨੇ ਕੌਮ ਦਾ ਕੰਮ ਕੀਤਾ, ਕਿੰਨਾ ਨੇ ਨਹੀਂ ਕੀਤਾ। ਜਿਨ੍ਹਾਂ ਨੇ ਕੰਮ ਕੀਤਾ ਉਹ ਆਪਣੇ ਘਰਾਂ 'ਚ ਬਹਿ ਗਏ ਤੇ ਜਿਨ੍ਹਾਂ ਨੇ ਕੀਤਾ ਕੁਝ ਨਹੀਂ ਉਹ ਲੁੱਟੀ ਵੀ ਜਾਂਦੇ ਆ ਤੇ ਲੋਕਾਂ ਨੂੰ ਲੜਾਈ ਵੀ ਜਾਂਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਰਪਾ ਕਰੋ, ਇਹਨਾਂ ਦਿਨਾਂ ਦੇ ਉੱਤੇ, ਸ਼ਹੀਦਾਂ ਦੇ ਦਿਨਾਂ ਦੇ ਉੱਤੇ ਇਹ ਵਰਤਾਰੇ ਨਾ ਵਰਤਾਓ, ਕਿਉਂਕਿ ਤੁਹਾਡੀ ਤਾਕਤ ਜਿਹੜੀ ਆ, ਤਾਕਤ ਫੇਰੂ ਫੇਰੂ ਹੋ ਰਹੀ ਹੈ ਤੇ ਜੋ ਹਿੰਦੁਸਤਾਨ ਦੇ ਹਾਕਮ ਚਾਹੁੰਦੇ ਨੇ ਉਹ ਤੁਸੀਂ ਕਰ ਰਹੇ ਹੋ। ਮੈਂ ਇਹਨਾਂ ਨੂੰ ਇਹ ਬੇਨਤੀ ਕਰ ਸਕਦਾ, ਹੋਰ ਕੁਝ ਨਹੀਂ ਕਹਿ ਸਕਦੇ।
ਜੇ ਦੇਖਿਆ ਜਾਵੇ ਤਾਂ ਇੱਕੋ ਟੌਪਿਕ ਚੱਲ ਰਿਹਾ ਮਰਿਆਦਾ। ਉਸ ਨੂੰ ਕਹਿ ਰਹੇ ਨੇ ਵੀ ਤੁਸੀਂ ਮਰਿਆਦਾ ਦੇ ਵਿੱਚ ਜਥੇਦਾਰ ਸੰਭਾਲੀ, ਦੂਜੇ ਪਾਸੇ ਕਿਹਾ ਵੀ ਤੁਸੀਂ ਮਰਿਆਦਾ ਧਿਆਨ ਰੱਖਿਆ, ਤੁਸੀਂ ਜਾ ਕੇ ਇਸ਼ਨਾਨ ਪਾਣੀ ਕਰਕੇ ਆਏ ਹੋ ਔਰ ਇਸ ਤਰ੍ਹਾਂ ਦੇ ਮੇਲੇ ਵਿੱਚ ਜਾਂਦੇ ਰਹੇ ਹੋ। ਇਸ ਮਰਿਆਦਾ ਆਖਰ ਨੂੰ ਜਿਹੜੀ ਮਰਿਆਦਾ ਹੈ ਉਹ ਕਿਸ ਵੱਲੋਂ ਨਿਭਾਈ ਜਾ ਰਹੀ ਹੈ?
ਮਰਜ਼ਾਦਾ ਜਿਹੜੀ ਹੈ ਜੀ, ਮਰਜ਼ਾਦਾ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ ਬਣਾਈ ਹੋਈ ਹੈ, ਨਾ ਕਿ ਇਹਨਾਂ ਦੀ ਕਿਸੇ ਦੀ। ਸਿੱਖਾਂ ਦੀ ਮਰਜ਼ਾਦਾ ਦਸਵੇਂ ਪਾਤਸ਼ਾਹ ਨੇ ਦਿੱਤੀ ਆ। ਦਸਵੇਂ ਪਾਤਸ਼ਾਹ ਨੇ ਜੇ ਇਹ ਇਹਨਾਂ 'ਚ ਗਿਰਾਵਟ ਆ ਗਈ, ਜਦੋਂ ਆਪਣੇ 'ਚ ਗਿਰਾਵਟ ਆ ਗਈ, ਕੋਈ ਉਹਨੂੰ ਮੰਨਣ ਵਾਲਾ, ਕੋਈ ਨਾ ਨਾ ਕਰਨ ਵਾਲਾ। ਮੈਂ ਸਮਝਦਾ ਕਿ ਇਹਨਾਂ ਸਾਰਿਆਂ ਨੂੰ ਮਰਜ਼ਾਦਾ ਦਾ ਪਾਠ ਆਪ ਪੜ੍ਹ ਲੈਣਾ ਚਾਹੀਦਾ ਪਹਿਲੋਂ, ਤਾਂ ਹੀ ਇਹ ਜਾ ਕੇ ਕਿਸੇ ਨੂੰ ਮਰਜ਼ਾਦਾ ਸਮਝਾ ਸਕਦੇ।